ਨਾਮ ਕੀ ਹੈ ਤੁਹਾਡਾ ਜੀ?
ਬਿਸ਼ਨਾ ਦੇਵੀ।
ਕਿੱਥੇ ਰਹਿੰਦੇ ਹੋ?
ਅਜੀਤ ਨਗਰ।
ਕੀ ਪਿਤਾ ਦਾ ਪਤੀ ਦਾ ਕੀ ਨਾਮ ਹੈ ਤੁਹਾਡੇ?
ਅਮੀ ਚੰਦ।
ਕੀ ਗੱਲ ਕੀ ਹੋਈ ਹੈ ਜੀ?
ਗੱਲ ਜੀ ਪਰਸੋਂ ਚੌਥੇ ਉਹ ਰਾਤ ਨੂੰ ਸਾਨੂੰ ਤਾਂ ਮੁੰਡਾ ਕਹਿ ਗਿਆ ਦਿੱਲੀ ਜਾਣੇ, ਜਾਂਦਾ ਹੁੰਦਾ ਸੀ ਹਫ਼ਤੇ 'ਚ ਦੋ ਵਾਰੀ ਵੀ ਜਾਂਦਾ ਹੁੰਦਾ ਸੀ, ਤਿੰਨ ਵਾਰੀ ਵੀ ਜਾਂਦਾ ਹੁੰਦਾ ਸੀ।
ਅੱਛਾ।
ਸਾਨੂੰ ਤਾਂ ਦਿੱਲੀ ਦਾ ਕਹਿ ਗਿਆ ਤੇ ਇਹ ਮਾਂ ਨੂੰ ਪਤਾ ਸੀਗਾ। ਮਾਂ ਤੜਕੇ ਹੀ ਸਾਡੇ ਵੀ ਕਿਸੇ ਨੂੰ ਘੱਲਤਾ, ਕਹਿੰਦਾ ਇਹਨਾਂ ਦਾ ਮੁੰਡਾ ਲੈ ਗਿਆ ਸਾਡੀ ਕੁੜੀ।
ਅੱਛਾ।
ਮਾਂ ਨੂੰ ਪਤਾ ਸੀਗਾ, ਸਾਨੂੰ ਸਾਨੂੰ ਕਦੇ ਦੱਸਿਆ ਨਹੀਂਗਾ ਮਾਂ ਨੇ ਵੀ ਤੁਹਾਡਾ ਮੁੰਡਾ ਸਾਡੇ ਘਰੇ ਆਉਂਦਾ ਹੈ ਕਿ ਜਾਂ ਸਾਡੀ ਕੁੜੀ ਜਾਂਦੀ ਹੈ ਘਰੇ।
ਅੱਛਾ।
ਅਸੀਂ ਪੱਠੇ ਤੇ ਸੀਗੇ, ਇਹ ਦੋਨੇ ਜੀ ਸੀਗੇ ਘਰੇ।
ਅੱਛਾ।
ਇਹਨਾਂ ਨੂੰ ਕਹਿ ਕੇ ਵੀ ਅਸੀਂ ਕਹਿ ਦਿੱਲੀ ਜਾਂਦੇ ਹਾਂ ਤੇ ਜਾਂਦਾ ਹੁੰਦਾ ਸੀ ਉਹ ਦਿੱਲੀ।
ਅੱਛਾ।
ਹਫ਼ਤੇ ਦੀ ਹਫ਼ਤੇ, ਹਫ਼ਤੇ 'ਚ ਦੋ ਵਾਰੀ ਵੀ, ਕਦੇ ਇੱਕ ਵਾਰੀ ਤੇ ਹਫ਼ਤੇ ਦੇ ਹਫ਼ਤੇ।
ਨਹੀਂ, ਹੁਣ ਇਹਨੂੰ ਕਿਉਂ ਮਾਰਿਆ ਹੈ ਤੁਹਾਡੇ?
ਇਹਨੂੰ ਹੁਣ ਸਰਪੰਚ ਨੂੰ ਸੱਦਿਆ ਸੀ ਕੁੜੀ ਵਾਲਿਆਂ ਨੇ ਤੇ ਮੁੜ ਕੇ ਸਰਪੰਚ ਸਾਡੇ ਘਰੇ ਆ ਗਿਆ ਤੇ ਇਹਨਾਂ ਨੂੰ ਸੱਸ ਨੂੰ ਸੱਸ ਨੂੰ ਸਹੁਰੇ ਨੂੰ ਦੋਨਾਂ ਨੂੰ ਸੱਦ ਲਿਆ ਸਰਪੰਚ ਨੇ।
ਅੱਛਾ। ਹੂੰ ਹੂੰ। ਅੱਛਾ।
ਤੇ ਸਰਪੰਚ ਕੋਲੇ ਖੜਾ ਸੀ ਜਦੋਂ ਇਹਨੂੰ ਕੁੱਟੀ। ਪਹਿਲਾਂ ਕੱਲਾ ਸਰਪੰਚ ਆ ਗਿਆ ਤੇ ਮਗਰ ਮੁੜ ਕੇ ਸਾਰੇ ਆ ਗਏ।
ਅੱਛਾ।
ਤੇ ਕੁੜੀ ਦੇ ਭਰਾ ਨੇ ਫੜ ਲਈ ਤੇ ਮਾਂ ਨੇ ਤੇ ਉਹ ਮਾਸੀ ਨੇ ਤੇ ਉਹਨੂੰ ਕੁੱਟਿਆ, ਇਹਨੂੰ ਲੱਤਾਂ ਮਾਰੀਆਂ, ਢਿੱਡ 'ਚ ਘੜੀਸੀ ਹੈ, ਜੁੰਡੇ ਜਾਂਡੇ ਫੜ ਲਏ ਤੇ ਇਹਦੀ ਚੈਨੀ ਸੀਗੀ ਉਹ ਇੱਕ ਤਾਂ ਤੇ ਵਾਲੀਆਂ ਬੁਲੀਆਂ ਲਾ ਕੇ ਲੈ।
ਕਾਰਨ ਕੀ ਹੈ ਕੁੱਟਣ ਦਾ, ਕਿਉਂ ਕੁੱਟਿਆ?
ਉਹੀ ਕਾਰਨ ਕਹਿੰਦੇ ਕੁੜੀ ਲਿਆ ਕੇ ਦਿਓ ਸਾਡੀ। ਅਸੀਂ ਪਰ ਕੱਲ ਹੀ ਕਹਿਤਾ ਸੀ ਵੀ ਲਿਆਓ ਭਲ ਕੇ, ਅਸੀਂ ਕਿੱਥੋਂ ਲਿਆ ਕੇ ਦਈਏ ਕੁੜੀ, ਵੀ ਸਾਨੂੰ ਕਿਹੜਾ ਦੱਸ ਕੇ ਗਈ ਆ ਉਹ।
ਕੀ ਹੈ ਤੁਹਾਡਾ ਜੀ?
ਅਮੀ ਚੰਦ ਜੀ।
ਕਿੱਥੇ ਰਹਿੰਦੇ ਹੋ ਤੁਸੀਂ?
ਅਜੀਤ ਨਗਰ।
ਨੂੰਹ ਦਾ ਕੀ ਨਾਮ ਹੈ ਤੁਹਾਡੀ?
ਉਮਾ ਰਾਣੀ।
ਕੀ ਗੱਲ ਕੀ ਹੋਈ ਹੈ ਤੁਹਾਡੀ ਨੂੰਹ ਨਾਲ?
ਗੱਲ ਕੁਝ ਨਹੀਂ, ਸਰਪੰਚ ਆਇਆ ਹੋਇਆ ਸੀਗਾ, ਉਹ ਆਂਹਦਾ ਕੋਈ ਗੱਲ ਕਰਨੀ ਹੈ ਤੇ ਗੱਲ ਕਰਨ ਦੇ ਵਾਲੇ ਮੈਂ ਇਹਨਾਂ ਨੂੰ ਦੂਜੇ ਘਰੋਂ ਸੱਦ ਲਿਆ, ਮੈਂ ਚਾਹ ਚੂਹ ਬਣਾ ਕੇ ਦੇ ਦੇਣਗੇ ਤੇ ਇਹ ਆਏ ਇਕੱਠੇ ਜਿਹੇ ਹੋ ਕੇ, ਇਹਨਾਂ ਗਲ ਫੜ ਕੇ ਸਿੱਟ ਲਿਆ ਉਹਨੂੰ, ਗੁੰਡੇ ਝਾਂਡੇ ਖਿੱਚੇ ਹੈ। ਇਹ ਕੁਛ ਹੋਇਆ, ਇਹ ਚਾਰ ਪੰਜ ਜਣੇ ਸੀ।
ਕੀ ਕਾਰਨ ਕੀ ਹੈ? ਕਾਰਨ ਕੀ ਹੈ ਕੁੱਟਣ ਦਾ, ਕੌਣ ਹੈ ਬੰਦੇ?
ਉਹ ਇਹਨਾਂ ਹੁਣ ਕੁੜੀ ਇਹ ਗਈ ਵੀ ਆ, ਮੁੰਡਾ ਦਾ ਹੁਣ ਸਾਨੂੰ ਤਾਂ ਹੁਣ ਕੀ ਪਤਾ, ਅਸੀਂ ਤਾਂ ਭੱਠੇ ਤੇ ਰਹਿੰਦੇ ਕਿੱਲੂ।
ਤੁਹਾਡਾ ਮੁੰਡਾ ਹੈ ਜਿਹੜਾ?
ਹਾਂਜੀ। ਹਾਂਜੀ।
ਕੀ ਕੀ ਕਰਕੇ ਗਿਆ ਹੈ ਮੁੰਡਾ ਤੁਹਾਡਾ?
ਇਹਨਾਂ ਦੀ ਕੁੜੀ ਗਈ ਹੈ, ਸਾਡਾ ਮੁੰਡਾ ਜਾ ਵੜਿਆ। ਉਹ ਦਿੱਲੀ ਜਾਂਦਾ ਹੀ ਹੁੰਦਾ ਸੀ ਹਫ਼ਤੇ ਦੀ ਹਫ਼ਤੇ, ਸਾਨੂੰ ਤਾਂ ਹੁਣ ਕੀ ਪਤਾ, ਅਸੀਂ ਤਾਂ ਭੱਠੇ ਤੇ ਕੰਮ ਕਰੀ ਜਾਂਦੇ ਨਾ ਕੱਲੂ। ਉੱਤੋਂ ਫਿਰ ਇਹਨਾਂ ਕਿਸੇ ਦਾ ਸਾ- ਸਾਡਾ ਨੰਬਰ ਲੈ ਕੇ ਇਹਨੇ ਕੇਸਰੀ ਨੇ ਮੈਨੂੰ ਫੋਨ ਕੀਤਾ, ਮੈਂ ਉਦੋਂ ਹੀ ਆ ਗਿਆ। ਇਹ ਆਂਹਦੇ ਤੁਹਾਨੂੰ ਪਤਾ, ਮੈਂ ਸਾਨੂੰ ਕੀ ਪਤਾ, ਅਸੀਂ ਤਾਂ ਇੱਟਾਂ ਕੱਢੀ ਜਾਂਦੇ ਇੱਥੇ ਭੱਠੇ ਤੇ।
ਕਿੱਥੇ ਰਹਿੰਦੀ ਹੈ?
ਜੀਤ ਨਗਰ।
ਪਤੀ ਦਾ ਕੀ ਨਾਮ ਹੈ?
ਤਾਰਾ ਚੰਦ।
ਕੀ ਗੱਲ ਕੀ ਹੋਈ ਹੈ, ਕਿਉਂ ਮਾਰਿਆ ਤੈਨੂੰ?
ਮੈਂ ਤਾਂ ਤਾਂ ਸਰ ਆਸਰੇ ਦੇ ਘਰੇ ਸੀ ਮੈਂ, ਮੈਨੂੰ ਸਰਪੰਚ ਨੇ ਬੁਲਾਇਆ, ਕਹਿੰਦੇ ਆ ਘਰੇ। ਮੈਂ ਘਰੇ ਗਈ ਤਾਂ ਉਹ ਉਹਨਾਂ ਨੇ ਮੈਨੂੰ ਪਕੜਿਆ, ਪਹਿਲੇ ਗੱਲ ਕਰਕੇ ਫਿਰ ਮੈਨੂੰ ਫੜ ਲਿਆ, ਬਾਲ ਬੂਲ ਖਿੱਚਿਆ, ਮਾਰਿਆ, ਫਿਰ ਗਲਾ ਫੜ ਲਿਆ ਮੇਰਾ, ਢਿੱਡ 'ਚ ਮਾਰਿਆ।
ਕਿਉਂ, ਕਾਰਨ ਕੀ ਹੈ, ਕੀ ਰੰਜਿਸ਼ ਸੀ ਤੁਹਾਡੇ ਨਾਲ, ਕਿਉਂ ਮਾਰਿਆ ਤੁਹਾਨੂੰ?
ਉਹ ਤਾਂ ਉਹ ਕਹਿੰਦੇ ਸਾਨੂੰ ਕੁੜੀ ਲਿਆ ਕੇ ਦਿਓ, ਅਸੀਂ ਕਿੱਥੋਂ ਲਿਆ ਕੇ ਦਈਏ?
ਕੁੜੀ ਕਿਵੇਂ ਲਿਆ ਕੇ ਦੇਈਏ, ਕੀ ਕਿਸ ਗੱਲ ਨੂੰ?
ਉਹ ਕਹਿੰਦੇ ਕੁੜੀ ਨਾ ਲਿਆ ਕੇ ਦਿਓ ਤਾਂ ਅਸੀਂ ਤੁਹਾਨੂੰ ਚੁਕਾ ਦਾਂਗੇ ਕਹਿੰਦੇ। ਇੱਥੇ
ਨਹੀਂ, ਕੌਣ ਕੁੜੀ ਕੌਣ ਭਜਾ ਕੇ ਲੈ ਗਿਆ ਉਹਨਾਂ ਦੀ ਕੁੜੀ?
ਮੇਰੇ ਦਿਓਰ ਸੀ।
ਦੇਵਰ, ਦੇਵਰ ਦਾ ਕੀ ਨਾਂ ਹੈ?
ਜਗਦੀਸ਼।
ਪਤਾ ਤੁਹਾਨੂੰ ਭਜਾ ਕੇ ਲੈ ਗਿਆ ਕੁੜੀ, ਕਿੰਨੇ ਦਿਨ ਹੋ ਗਏ?
ਸਾਨੂੰ ਦੱਸਿਆ ਹੀ ਨਹੀਂ।
ਸਾਡੇ ਕੋਲ ਨਾ ਇੱਕ ਪੇਸ਼ੈਂਟ ਆਇਆ, ਸੋਮਾ ਰਾਣੀ ਵਾਈਫ ਆਫ ਤਾਰਾ ਚੰਦ, ਅਜੀਤ ਨਗਰ ਦਾ ਰਹਿਣ ਵਾਲਾ ਹੈ ਤੇ ਲੜਾਈ ਹੋਈ ਹੈ ਤੇ ਆਪਾਂ ਇਹਦਾ ਪਰਚਾ ਕੱਟਤਾ ਤੇ ਇਲਾਜ ਕਰ ਦਿੱਤਾ।